ਸੰਗਰੂਰ ਜ਼ਿਲ੍ਹੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਪੀੜਿਤ ਪਰਿਵਾਰਾਂ ਨੂੰ ਮਿਲਣ ਲਈ ਟਿੱਬੀ ਰਵਿਦਾਸਪੁਰਾ ਸੁਨਾਮ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਪੀੜਿਤ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਮੀਡੀਆ ਮੁਖਾਤਿਬ ਵੀ ਹੋਏ। ਮੀਡੀਆ ਮੁਖਾਤਿਬ ਹੁੰਦਿਆਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ ਹੈ ਤਾਂ ਜੋ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਪੀੜਿਤ ਪਰਿਵਾਰਾਂ ਨੂੰ 50 ਲੱਖ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਵੀ ਦੇਣਗੇ। ਹੋਰ ਕੀ ਕਿਹਾ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਨੇ, ਤੁਸੀਂ ਵੀ ਸੁਣੋ।
ਸਰਕਾਰ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਮੈਂ ਇਹ ਟਿੱਬੀ ਪਿੰਡ ਦੇ ਵਿੱਚ ਆਇਆ। ਇੱਥੇ 14 ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ। ਜਿਹੜੀ ਸ਼ਰਾਬ ਇਹਨਾਂ ਨੇ ਖਰੀਦ ਕੇ ਪੀਤੀ, ਉਹ ਜ਼ਹਿਰ ਸਾਬਤ ਹੋਈ। 14 ਵਿਧਵਾ ਔਰਤਾਂ ਨੂੰ ਮਿਲਿਆ, 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ, ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅੱਜ ਅਨਾਥ ਹੋ ਗਏ ਹੈ। ਤੇ ਸੁਣਵਾਈ ਕੋਈ ਨਹੀਂ ਹੈ, ਗਰੀਬ ਦੀ ਸੁਣਵਾਈ ਕੋਈ ਨਹੀਂ। ਡੰਗਰ ਵੀ ਮਰ ਜੇ ਨਾ, ਉਹਦਾ ਵੀ ਮੁਆਵਜ਼ਾ ਮਿਲਦਾ ਹੈ। ਆ ਹੁਣ ਹੜ੍ਹ ਆਏ ਸੀ, ਉਹਦੇ 'ਚ ਡੰਗਰ ਮਰੇ, ਮੁਆਵਜ਼ਾ ਮਿਲ ਗਿਆ। ਆ ਸਰਕਾਰੀ ਜ਼ਹਿਰ ਬੋਤਲਾਂ 'ਚ ਪਾ ਕੇ ਦਿੱਤੀ, ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਨੌਕਰੀ ਨਹੀਂ। ਤਿੰਨ ਕੁੜੀਆਂ ਹੈ, ਇੱਕ ਮੁੰਡਾ ਬਿਮਾਰ ਹੈ, ਕਮਾਊ ਕੋਈ ਨਹੀਂ ਹੈ, ਲੇਕਿਨ ਸਰਕਾਰ ਕੋਈ ਬਾਂਹ ਨਹੀਂ ਫੜ ਰਹੀ। ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਕਮਾ ਹੈ ਸ਼ਰਾਬ ਦਾ, ਉਹਦੇ ਹਲਕੇ ਦਾ ਪਿੰਡ ਹੋਵੇ, ਔਰ ਹੁਣ ਕਹਿੰਦੇ ਨਜਾਇਜ਼ ਸ਼ਰਾਬ ਵਿਕਦੀ ਸੀ। ਬਈ ਫਿਰ ਵਿਕਵਾਉਂਦਾ ਕੌਣ ਹੈ? ਕਿਆ ਤੁਹਾਡੀ ਕਿਆ ਯੋਗਦਾਨ ਹੈ ਇਹਦੇ ਵਿੱਚ? ਕਿਆ ਤੁਹਾਡਾ ਹਿੱਸਾ ਪੱਤੀ ਹੈ? ਤੁਹਾਡੀ ਸ਼ਹਿ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ? ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ ਵਿਕਦੀ ਰਹੀ ਹੈ? ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਕ ਰਿਹਾ ਆ? ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ, ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮਿਲੇ, ਚਿੱਟਾ ਮਿਲੀ ਜਾਂਦਾ ਸਾਰਿਆਂ ਨੂੰ। ਇਹ ਜਿਹੜਾ ਕੁਝ ਹੋਇਆ ਹੈ, ਜਿੰਨੀ ਨਜਾਇਜ਼ ਸ਼ਰਾਬ ਬਣ ਰਹੀ ਹੈ ਔਰ ਵਿਕ ਰਹੀ ਹੈ, ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ। ਬਿਲਕੁਲ ਨਜਾਇਜ਼ ਹੋ ਰਿਹਾ ਹੈ। ਗਰੀਬ ਦੀ ਕੋਈ ਸੁਣਵਾਈ ਨਹੀਂ। ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ। ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਹੈ, ਇੱਥੇ ਦੇ ਨੁਮਾਇੰਦਿਆਂ ਪਰ ਹੋਣਾ ਚਾਹੀਦਾ ਹੈ, ਕਤਲ ਦਾ ਮੁਕੱਦਮਾ ਹੋਣਾ ਚਾਹੀਦਾ। ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ।
ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ। ਕੋਈ ਨੌਕਰੀ ਦੀ ਗੱਲ ਨਹੀਂ ਕਰੀ, ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ। ਥੱਲੇ ਨੂੰ ਹੱਥ ਕਰਕੇ ਕਿਸੇ ਨੂੰ 50,000 ਦੇ ਰਹੇ, ਕਿਸੇ ਨੂੰ ਲੱਖ ਦੇ ਰਹੇ, ਕਿਸੇ ਨੂੰ 2 ਲੱਖ ਦੇ ਰਹੇ, ਤੁਸੀਂ ਬੋਲੋ ਨਾ, ਆ ਤੁਹਾਨੂੰ ਦੇ ਤੇ। ਕਿਉਂ ਬਈ? ਤੁਹਾਡੀ ਨਜਾਇਜ਼ ਸ਼ਰਾਬ ਦੇ ਨਾਲ, ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ, ਉਹਨਾਂ ਨੂੰ ਪੂਰਾ ਮੁਆਵਜ਼ਾ ਦਿਓ। ਲੇਕਿਨ ਮੈਂ ਆਪਣੇ ਪਰਿਵਾਰਾਂ ਨੂੰ ਇੱਕ ਗੱਲ ਦਾ ਤਸੱਲੀ ਦਿੱਤੀ ਹੈ, ਪਤਾ ਨਹੀਂ ਕਦੇ ਮੈਂ ਕਰ ਪਾਊਂਗਾ ਕਿ ਨਹੀਂ। ਜੇ ਸਾਡੀ ਕਿਸੇ ਦਿਨ ਸਰਕਾਰ ਆ ਗਈ ਤਾਂ ਅਸੀਂ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਵੀ ਦੇਵਾਂਗੇ, 50-50 ਲੱਖ ਰੁਪਏ ਮੁਆਵਜ਼ਾ ਵੀ ਦੇਵਾਂਗੇ। ਐ ਅਜਾਈਂ ਨਹੀਂ ਜਾਣ ਦਿੰਦੇ। ਸ਼ਰਾਬ ਪੀਣਾ ਪੰਜਾਬ ਦੇ ਵਿੱਚ ਨਜਾਇਜ਼ ਨਹੀਂ ਹੈ, ਜੁਰਮ ਨਹੀਂ ਹੈ। ਜੇ ਇਹਨਾਂ ਨੇ ਪੀਤੀ ਹੈ, ਇਹਨਾਂ ਦੀ ਸਰਕਾਰ ਉੱਪਰ ਤੋਂ ਲੈ ਕੇ ਥੱਲੇ ਤੱਕ ਪੀਂਦੀ ਹੈ, ਫਿਰ ਸਾਡੇ ਵਾਲਿਆਂ ਨੂੰ ਜ਼ਹਿਰ ਕਾਹਦੇ ਮਿਲ ਰਹੀ ਹੈ? ਗਰੀਬ ਬੰਦਿਆਂ ਨੂੰ ਜ਼ਹਿਰ ਕਿਉਂ ਮਿਲ ਰਹੀ ਹੈ? ਇਹਨਾਂ ਨੂੰ ਕਿਉਂ ਮੁਆਵਜ਼ਾ ਨਹੀਂ ਮਿਲਦਾ? ਇਹਨਾਂ ਨੂੰ ਕਿਉਂ ਨੌਕਰੀਆਂ ਨਹੀਂ ਮਿਲਦੀਆਂ? ਅਸੀਂ ਇਹ ਲੜਾਈ ਲੜਨੀ ਹੈ, ਅਸੀਂ ਇਹਨਾਂ ਗਰੀਬਾਂ ਦੇ ਨਾਲ ਖੜ੍ਹਨਾ ਹੈ ਔਰ ਇਹਨਾਂ ਦੇ ਨਾਲ ਖੜ੍ਹ ਕੇ ਇਹਨਾਂ ਦਾ ਹੱਕ ਇੱਕ ਨਾ ਇੱਕ ਦਿਨ ਲੈ ਕੇ ਦੇਵਾਂਗੇ।
ਚੰਨੀ ਸਾਹਿਬ, ਇਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਨਸ਼ਾ, ਬੀਬੀਆਂ ਕਹਿ ਰਹੀਆਂ ਨੇ ਨਸ਼ਾ ਵਿਕਦਾ ਜੀ, ਹਰ ਤਰ੍ਹਾਂ ਨਸ਼ਾ ਵਿਕਦਾ। ਉਹ ਇਹ ਵੀ ਗੱਲ ਕਹਿ ਰਹੇ ਨੇ ਵੀ ਸਾਰੀ ਸਰਕਾਰਾਂ 'ਚ ਹੀ ਵਿਕ ਰਿਹਾ ਨਸ਼ਾ, ਰੁਕ ਹੀ ਨਹੀਂ ਰਿਹਾ।
ਵੀਰ ਜੀ, ਮੈਂ ਇਹੀ ਕਹਿਣਾ, ਇਸੇ ਕਰਕੇ ਲੋਕ ਬਦਲਾਵ ਲੈ ਕੇ ਆਏ ਸੀ। ਜੇ ਪਹਿਲਾਂ ਵੀ ਨਸ਼ੇ ਵਿਕਦੇ ਸੀ, ਲੋਕਾਂ ਨੂੰ ਇਹ ਸੀ ਕਿ ਇਹ ਬਦਲਾਵ ਆ ਗਿਆ, ਪਤਾ ਨਹੀਂ ਸਾਡਾ ਕਿਆ ਹੋ ਜਾਏਗਾ। ਬਦਲਾਵ ਐਸਾ ਆਇਆ ਕਿ ਸ਼ਰਾਬ ਵੀ ਨਜਾਇਜ਼ ਵਿਕਣ ਲੱਗ ਗਈ, ਚਿੱਟਾ ਦਾ ਭਰਮਾਰ ਹੋ ਗਈ ਇੱਥੇ, ਹਰ ਗਲੀ ਦੇ ਵਿੱਚ ਚਿੱਟਾ ਵਿਕਣ ਲੱਗ ਗਿਆ। ਵਿਕਦਾ ਪੁਲਿਸ ਔਰ ਸਰਕਾਰੀ ਸ਼ਹਿ ਤੇ ਹੈ। ਅੱਜ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ, ਜੇ ਵਿੱਤ ਮੰਤਰੀ ਦਾ ਹਲਕਾ ਦੇ ਵਿੱਚ ਨਜਾਇਜ਼ ਸ਼ਰਾਬ ਵਿਕ ਰਹੀ ਹੈ, ਫਿਰ ਜ਼ਿੰਮੇਵਾਰ ਕੌਣ ਹੈ ਇੱਥੇ? ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ, ਮੁੱਖ ਮੰਤਰੀ ਤੇ ਔਰ ਉਹਦੇ ਤੇ?
ਚੰਨੀ ਸਾਹਿਬ, ਕੈਬਨਿਟ ਮੰਤਰੀ ਤਾਂ ਜਿਹੜੇ ਸੁਨਾਮ ਤੋਂ ਨੇ, ਉਹ ਤਾਂ ਕਹਿ ਰਹੇ ਨੇ ਕਿ ਅਗਰ ਠੇਕੇ ਚੋਂ ਲਈ ਹੁੰਦੀ, ਉਹ ਨਜਾਇਜ਼ ਸ਼ਰਾਬ ਹੁੰਦੀ ਆ, ਪਰ ਇਸ ਤਰ੍ਹਾਂ ਜਿਹੜੀ ਸ਼ਰਾਬ ਇਹ ਵਿਕੀ ਸੀ, ਇਹ ਨਜਾਇਜ਼ ਨਹੀਂ ਹੈਗੀ, ਇਹ ਕੈਮੀਕਲ ਸੀ, ਇਹ ਲੋਕਾਂ ਨੇ ਖਰੀਦਿਆ, ਲੋਕਾਂ ਨੂੰ ਠੇਕੇ ਤੋਂ ਖਰੀਦਣੀ ਚਾਹੀਦੀ ਸੀ।
ਭਾਈ ਸਾਹਿਬ ਜੀ, ਉਹਨੂੰ ਇਹ ਪੁੱਛ ਲਿਓ ਫਿਰ ਤੁਸੀਂ ਕਿ ਇਹ ਕੈਮੀਕਲ ਵੇਚ ਕੇ ਕੌਣ ਜਾਂਦਾ? ਤੇਰੇ ਬੰਦੇ ਆ? ਜੇ ਤੇਰੇ ਬੰਦੇ ਆਪਣੇ ਨਹੀਂ ਹੈ, ਫਿਰ ਤਾਂ ਵੇਚਣ ਕਿਉਂ ਦਿੱਤੀ? ਹਲਕਾ ਤਾਂ ਤੇਰਾ ਹੈ, ਹਲਕਾ ਤਾਂ ਵਿੱਤ ਮੰਤਰੀ ਦਾ ਹੈ, ਹਲਕਾ ਤਾਂ ਕੈਬਨਿਟ ਮੰਤਰੀ ਦਾ ਹੈ। ਉਹ ਕਿਉਂ ਵਿਕਵਾ ਰਿਹਾ ਇੱਥੇ? ਉਹ ਕਾਹਦੇ ਚਿੱਟਾ ਵਿਕਵਾ ਰਿਹਾ ਇੱਥੇ? ਸ਼ਰਾਬ ਦੇ ਘੁਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਦਾ ਘੁਟਾਲਾ, ਉਹ ਗੱਲ ਦੂਸਰੇ ਪਾਸੇ ਚਲੇ ਜਾਣੀ। ਇਹ ਵੀ ਉਸ ਘੁਟਾਲੇ 'ਚ ਸ਼ਾਮਲ ਹੈ ਕਿ ਪੰਜਾਬ ਦੇ ਵਿੱਚ ਨਜਾਇਜ਼ ਸ਼ਰਾਬ ਵਿਕ ਰਹੀ ਹੈ ਔਰ ਇਹਨਾਂ ਸਰਕਾਰ ਦੀ ਪੁਸ਼ਤ ਪਨਾਹੀ ਹੇਠ ਵਿਕ ਰਹੀ ਹੈ ਔਰ ਇਹ ਵਿਕਵਾ ਰਹੇ ਹੈ ਔਰ ਸਾਡੇ ਗਰੀਬ ਮਰ ਰਹੇ ਹੈ।
ਕੋਈ ਕੀਮਤ ਨਹੀਂ ਅੱਜ ਗਰੀਬ ਦੀ ਜਾਨ ਦੀ। ਇਹਨਾਂ ਦਾ ਕੁੱਤਾ ਵੀ ਮਰ ਜਾਏ, ਇਹਨਾਂ ਦਾ ਡੰਗਰ ਵੀ ਮਰ ਜਾਏ ਤਾਂ ਕੀਮਤ ਹੈ, ਗਰੀਬ ਦੀ ਕੋਈ ਕੀਮਤ ਨਹੀਂ ਇੱਥੇ।
ਚੰਨੀ ਸਾਹਿਬ, ਇੱਕ ਸ਼ਖਸ
ਭਾਈ ਸਾਹਿਬ ਜੀ, ਜਦ ਰੋਣਾ ਆਉਂਦਾ ਜਦ ਕੁੜੀਆਂ ਕੋਲ ਬੈਠਦੇ ਆ ਜਿਹੜੀਆਂ ਵਿਧਵਾ ਹੋ ਗਈਆਂ ਤੇ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ, ਉਹਨੂੰ ਉਲਟਾ ਉਹਨਾਂ ਨੂੰ ਗਲਤ ਸਾਬਤ ਕੀਤਾ ਜਾ ਰਿਹਾ, ਉਲਟਾ ਉਹਨਾਂ ਨੂੰ ਜੁਰਮ ਉਹਨਾਂ ਦੇ ਗਲ ਮੜ੍ਹਿਆ ਜਾ ਰਿਹਾ ਹੈ।
ਚੰਨੀ ਸਾਹਿਬ, ਤੁਸੀਂ 50,000 ਲੱਖ ਰੁਪਏ ਮੁਆਵਜ਼ੇ ਦੀ ਗੱਲ ਕੀਤੀ ਹੈ ਕਿ ਜਿਹੜਾ ਹੱਥਾਂ ਦੇ ਨਾਲ ਫੜਾ ਰਹੇ ਆ, ਪਰ ਕਈ ਲੋਕ ਉਹ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਪਹੁੰਚਿਆ ਕੁਝ ਨਹੀਂ, ਪਰ ਸਾਤੋਂ ਸੰਸਕਾਰ ਕਰਵਾਤਾ।
ਵੀਰ ਜੀ, ਆਵੇ ਕਿਉਂ? ਕਾਨੂੰਨੀ ਤੌਰ ਤੇ ਕਿਉਂ ਨਹੀਂ ਮੁਆਵਜ਼ਾ ਦਿੰਦੇ? ਕਾਨੂੰਨੀ ਤੌਰ ਤੇ ਇਹਨਾਂ ਨੂੰ ਨੌਕਰੀ ਕਿਉਂ ਨਹੀਂ ਅਨਾਉਂਸ ਕਰਦੇ? ਇਸ ਕਰਕੇ ਕਿ ਇਹ ਗਰੀਬ ਲੋਕ ਹੈ, ਇਹਨਾਂ ਦੀ ਸੁਣਵਾਈ ਕੋਈ ਨਹੀਂ ਹੈ। ਸਮਾਂ ਬਦਲਦਾ ਰਹਿੰਦਾ ਹੈ, ਸਦਾ ਦਿਨ ਮਾੜੇ ਨਹੀਂ ਰਹਿੰਦੇ। ਜਿਸ ਦਿਨ ਮੌਕਾ ਬਦਲਿਆ ਤਾਂ ਇਹਨਾਂ ਨੂੰ ਜ਼ਰੂਰ ਨੌਕਰੀਆਂ ਲੈ ਕੇ ਦੇਵਾਂਗੇ।
ਕੋਡ ਆਫ ਕੰਡਕਟ ਦੀ ਗੱਲ ਕੀਤੀ ਜਾਂਦੀ ਹੈ ਕਿ ਹੁਣ ਅਸੀਂ ਜਿਹੜਾ ਐਲਾਨ
ਯਾਰ, ਕੋਡ ਆਫ ਕੰਡਕਟ ਵੋਟਾਂ ਵਾਸਤੇ ਹੈ। ਜਿਹੜਾ ਬੰਦਾ ਮਰ ਗਿਆ ਉਹਦੇ ਵਾਸਤੇ ਕੋਡ ਆਫ ਕੰਡਕਟ ਕਿਆ ਹੈ?
ਸਰ, ਇਸ ਨੂੰ ਲੈ ਕੇ ਚੰਨੀ ਸਾਹਿਬ, ਅੱਜ ਅਕਾਲੀ ਦਲ ਨੇ ਜਿਹੜਾ ਪ੍ਰੋਟੈਸਟ ਕੀਤਾ, ਉਹਨਾਂ ਨੇ ਡੀਸੀ ਸਾਹਿਬ ਨੂੰ ਕਿਹਾ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਭਾਵੇਂ ਅਸੀਂ ਅਕਾਲੀ ਦਲ ਆ ਭਾਵੇਂ ਕਾਂਗਰਸ ਆ, ਸਾਤੋਂ ਲਿਖਤੀ ਲੈ ਲਓ ਪਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ, ਅਸੀਂ ਕਿੰਤੂ ਪਰੰਤੂ।
ਮੈਂ ਇਹੀ ਕਹਿ ਰਿਹਾ, ਇੱਕ ਜਾਨ ਚਲੇ ਗਈ ਹੈ, ਇਹਦੇ 'ਚ ਕੋਡ ਆਫ ਕੰਡਕਟ ਕੋਈ ਨਹੀਂ, ਬਹਾਨੇਬਾਜ਼ੀ ਹੈ। ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ, ਬਸ ਸੋਚ ਮਾੜੀ ਹੈ, ਮਾਨਸਿਕਤਾ ਮਾੜੀ ਹੈ। ਕੋਈ ਕੋਡ ਆਫ ਕੰਡਕਟ ਮੂਹਰੇ ਨਹੀਂ ਅੜਦਾ। ਮੈਂ ਕੋਲ ਖੜਦਾ, ਸਾਡੀ ਪਾਰਟੀ ਦਾ ਪ੍ਰਧਾਨ ਖੜ੍ਹ ਜਾਏਗਾ, ਅਸੀਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ, ਸਭ ਨੂੰ ਬੇਨਤੀ ਕਰ ਲਾਂਗੇ। ਅਸੀਂ ਵੀ ਲਿਖ ਕੇ ਦਿੰਦੇ, ਐਫੀਡੇਵਿਟ ਦਿੰਦੇ ਕਿ ਇਹਦੇ 'ਚ ਕੋਈ ਕੋਡ ਆਫ ਕੰਡਕਟ ਨਹੀਂ ਹੁੰਦਾ, ਇਹਨਾਂ ਗਰੀਬਾਂ ਨੂੰ ਪੈਸੇ ਦਿਓ।
ਤੁਹਾਡੀ ਪਾਰਟੀ ਕੀ ਕਰੂਗੀ ਜੇ ਨਹੀਂ ਦਿੰਦੀ ਹੈ ਜੀ?
ਮੈਂ ਤਾਂ ਪਹਿਲਾਂ ਕਹਿ ਚੁੱਕਿਆ ਕਿ ਸਮਾਂ ਬਦਲਦਾ ਰਹਿੰਦਾ ਹੈ।
ਨਹੀਂ, ਸਰਕਾਰ
ਯਾਰ ਗੱਲ ਸੁਣੋ, ਅੱਜ ਵੀ ਜੋ ਜਿੰਨਾ ਅਸੀਂ ਖੜ੍ਹ ਸਕੇ ਪਰਿਵਾਰ ਦੇ ਨਾਲ ਖੜਾਂਗੇ, ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰਾਂ ਦੇ ਨਾਲ ਜੋ।